ਇਹਦੇ ਨਾਲ ਬੰਦਾ ਨਸ਼ਾ ਹਟ ਜਾਂਦਾ ਹੈ?
ਬਿਲਕੁਲ ਸਰ, ਬਿਲਕੁਲ ਬਿਲਕੁਲ।
ਕਿੰਨੇ ਖਾਣੇ ਪੈਂਦੇ ਆ ਬਾਈ ਇਹ, ਕੀ ਹਿਸਾਬ ਕਿਤਾਬ ਪੈਂਦਾ ਇਹਦਾ?
ਨਸ਼ੇ ਤੇ ਡਿਪੈਂਡ ਕਰਦਾ ਬੰਦਾ ਕਿੰਨੀ ਡੋਜ਼।
ਨਹੀਂ, ਕਿਤੇ ਇਹ ਨਸ਼ੇ ਵਾਲੀ ਤਾਂ ਨਹੀਂ ਹੈਗੇ?
ਨਹੀਂ ਸਰ, ਤੁਸੀਂ ਇਹ ਲੈਬੋਰਟਰੀ ਚੈੱਕ ਕਰਾ ਸਕਦੇ ਹੋ।
ਅੱਛਾ।
ਇਹ ਹੈ ਰੋਡ ਦੇ ਉੱਤੇ ਬੈਠੇ ਆਏ ਨਹੀਂ ਆਪਾਂ ਨਸ਼ੇ ਵਾਲੀ ਜੀ, ਉਹਦਾ ਫਾਇਦਾ ਕੀ ਹੈ?
ਕਿਉਂ ਜਿਵੇਂ ਅੱਜ ਕੱਲ ਮੈਂ ਦੇਖਿਆ ਬਾਈ, ਜਿਨ੍ਹਾਂ ਕੋਲੇ ਬੰਦੇ ਨਸ਼ੇ ਵਾਲੀਆਂ ਦਵਾਈਆਂ ਲੈਣ ਜਾਂਦੇ ਆ ਹਨਾ, ਉਹ ਟਰਾਮਾਡੋਲ ਦੇਈ ਜਾਂਦੇ ਹੈਗੇ ਜਾਂ ਹੋਰ ਜੀਭ ਵਾਲੀ ਗੋਲੀ ਲਾ ਦਿੰਦੇ ਆ ਜਾਂ ਕੁਝ ਕਰ ਦਿੰਦੇ ਹੈਗੇ।
ਨਹੀਂ ਨਹੀਂ ਨਹੀਂ, ਇਹ ਤਾਂ ਲੈਬੋਰਟਰੀ ਟੈਸਟ ਹੋ ਜਾਂਦੇ ਜੀ। ਇਹ ਟੈਸਟ ਕਰਾ ਕੇ ਬਾਹਰਲੇ ਮੁਲਕਾਂ ਤੱਕ ਜਾਂਦੀ ਹੈ, ਬਾਹਰ ਤਾਂ ਬਿਨਾਂ।
ਅੱਛਾ, ਬਾਹਰ ਵੀ ਲਿਜਾ ਸਕਦਾ?
ਬਿਲਕੁਲ ਬਿਲਕੁਲ, ਕੈਨੇਡਾ, ਅਮਰੀਕਾ, ਇਟਲੀ।
ਠੀਕ ਹੈ ਬਾਈ, ਠੀਕ ਹੈ।
ਹੁਣ ਇਟਲੀ ਭੇਜ ਕੇ ਹਟੇ ਹਾਂ ਅਸੀਂ ਪਿਛਲੇ।
ਅੱਛਾ, ਦੇਖ ਕੇ ਵੀ ਲੱਗਦਾ ਵੀ ਸ਼ੂਗਰ ਦੀ ਸਮੱਸਿਆ ਹੋ ਸਕਦੀ ਹੈ, ਕਿਉਂਕਿ ਸ਼ੂਗਰ ਬਾਈ ਵੀਕਨੈਸ ਬਹੁਤ ਪਾ ਦਿੰਦਾ ਬੰਦੇ 'ਚ ਹਨਾ।
ਬਿਲਕੁਲ ਵੀਰੇ, ਬਿਲਕੁਲ।
ਤੇ ਜਿਵੇਂ ਧੌਲੇ ਧੂਲੇ ਆਉਣ ਲੱਗ ਜਾਂਦੇ ਸਮੇਂ ਤੋਂ ਪਹਿਲਾਂ, ਉਹ ਕਰ ਦਿੰਦਾ।
ਹਾਂਜੀ ਵੀਰੇ, ਹਾਂਜੀ।
ਤੇ ਆਪਾਂ ਨੂੰ ਬਾਈ ਕਿੰਨੇ ਸਮੇਂ ਤੋਂ ਸਮੱਸਿਆ ਸੀ ਸ਼ੂਗਰ ਦੀ ਬਾਈ?
ਵੀਰੇ, ਮੈਨੂੰ 2-3 ਸਾਲ ਤੇ ਸਮੱਸਿਆ ਸੀਗੀ ਇਹ।
ਅੱਛਾ।
ਤੇ ਕਾਫੀ ਸ਼ੂਗਰ ਸੀਗਾ, 300।
ਟੀਕਾ ਵੀ ਲੱਗਦਾ ਸੀਗਾ?
ਹਾਂਜੀ।
ਠੀਕ ਹੈ।
ਤੇ 300 350 ਤੱਕ ਜਾਂਦਾ ਸੀਗਾ।
ਠੀਕ ਹੈ।
ਤੇ ਪਰ ਹੁਣ ਮੈਂ ਇੱਕ ਹਫ਼ਤਾ ਦਵਾਈ ਖਾਧੀ ਹੈ ਤੇ ਲਗਭਗ 120 ਤੇ ਆ ਗਿਆ।
120 ਤੇ ਆ ਗਿਆ?
ਹਾਂਜੀ ਹਾਂਜੀ।
ਪਹਿਲੇ ਦਿਨ ਹੀ ਫਰਕ ਪੈ ਜਾਂਦਾ?
ਪਹਿਲੇ ਦਿਨ ਤੋਂ ਫਰਕ ਪੈਣ ਲੱਗ ਜਾਂਦਾ, ਥੋੜਾ ਥੋੜਾ ਫਰਕ ਪੈਣ ਲੱਗ ਜਾਂਦਾ ਤੇ ਪਰ
ਤੇ ਬਾਈ ਕੀ ਸਮੱਸਿਆ ਇਸ ਨੂੰ ਲੀਵਰ ਦੀ ਕਿੰਨੀ ਕੁ ਜ਼ਿਆਦਾ ਪ੍ਰੋਬਲਮ?
ਮੈਨੂੰ ਮੇਰਾ ਲੀਵਰ ਨਾ ਜਿਹੜਾ ਫੈਟੀ ਹੋ ਗਿਆ ਸੀ ਜੀ, ਕਾਫੀ ਰਿਪੋਰਟਾਂ ਕਰਾਈਆਂ ਤੇ ਮੈਨੂੰ ਤਕਰੀਬਨ ਮੈਂ ਬੈਦ ਸਾਹਿਬ ਨੂੰ ਮਿਲਿਆ ਇੱਧਰ ਤੇ ਇਹਨਾਂ ਨੇ 10 ਕੁ ਦਿਨ ਦੀ ਦਵਾਈ ਦਿੱਤੀ ਸੀ, ਜਦੋਂ ਮੈਂ ਹਫ਼ਤਾ ਕੇ ਖਾਧੀ ਹੈ ਤੇ ਮੈਨੂੰ ਬਹੁਤ ਫਰਕ ਲੱਗ ਰਿਹਾ ਜੀ।
ਤੁਸੀਂ ਤਾਂ ਬਾਈ ਜਿਵੇਂ ਆਪਾਂ ਦੇਖੀ ਵੀ ਗਿਆਨੀ ਧਿਆਨੀ ਲੱਗਦੇ ਹੋ, ਮੰਨ ਲਾ ਵੀ ਡਰਿੰਕ ਵਗੈਰਾ ਦਾ ਸੇਵਨ ਕਰਦੇ ਹੋ ਜਾਂ ਨਹੀਂ ਕਰਦੇ?
ਨਹੀਂ ਜੀ ਨਹੀਂ, ਡਰਿੰਕ ਵਗੈਰਾ ਨਹੀਂ, ਬਟ ਮੈਨੂੰ ਫਾਸਟ ਫੂਡ ਦਾ ਸ਼ੌਂਕ ਸੀਗਾ। ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਬੱਬੂ ਮਾਨ ਬਾਈ ਦੇ ਪਿੰਡ ਖੜਿਆਂਗੇ ਖੰਟ, ਜਿੱਥੇ ਬਾਈ ਦਾ ਇਸ਼ਕਪੁਰਾ ਬਣਾਇਆ ਵਿਆ ਤੇ ਉੱਥੇ ਹੀ ਇੱਕ ਢਾਬਾ ਬਣਿਆ ਵਿਆ ਜਿਹਦਾ ਨਾਂ ਗਾ ਕੈਪਟਨ ਢਾਬਾ। ਬਾਈ ਆਪਾਂ ਕਹੀਏ ਵੀ ਬੱਬੂ ਮਾਨ ਬਾਈ ਦੇ ਅਕਸਰ ਹੀ ਚਰਚੇ ਹੁੰਦੇ ਆਗੇ ਵੀ ਉਹਦਾ ਲਵੇ ਪਿੰਡ ਆ ਤੇ ਬਾਈ ਇਹਨਾਂ ਢਾਬਿਆਂ ਤੇ ਆਉਂਦਾ ਰਹਿੰਦਾਗਾ। ਤੇ ਇੱਥੇ ਨਾ ਬਾਈ ਇੱਕ ਵੀਰ ਦਾ ਗਗਨ ਆਯੁਰਵੈਦ ਅਤੇ ਹਰਬਲ ਜਿਹੜੇ ਪ੍ਰੋਡਕਟ ਨੇ ਬਾਈ, ਉਹ ਦਿੰਦੇ ਆਗੇ ਭਰਾਵੋ ਇਹ। ਤੇ ਇਹਨਾਂ ਨਾਲ ਆਪਾਂ ਤੁਹਾਨੂੰ ਮਿਲਾਉਣੇ ਆ ਵੀ ਵੀਰ ਨੂੰ ਬਾਈ ਕਿੰਨਾ ਕੁ ਜ਼ਿਆਦੇ ਤਜਰਬਾ ਗਾ। ਕਿਉਂ ਜੇਕਰ ਬਾਈ ਆਪਾਂ ਗੱਲ ਕਰੀਏ ਭਰਾਵੋ ਵੀ ਜਿਹੜਾ ਇਹ ਵੀਰ ਆਗਾ ਵੈਦ ਬਲਜਿੰਦਰ ਸਿੰਘ ਪਿੰਟੂ ਸੋਮਲ ਹਨਾ, ਤੇ ਇਧਰਲੇ ਪਾਸੇ ਵੀਰਾਂ ਦਾ ਢਾਬਾ ਵੀ ਆ ਤੇ ਢਾਬਾ ਵੀ ਚੱਲ ਰਿਹਾ ਰੱਬ ਦੀ ਕਿਰਪਾ ਨਾਲ ਬਹੁਤ ਸੋਹਣਾ। ਤੇ ਹੁਣ ਇਧਰਲੇ ਪਾਸੇ ਬਾਈ ਨੇ ਬਾਈ ਪ੍ਰੋਫੈਸ਼ਨਲ ਤੌਰ ਤੇ ਇੱਕ ਸਪੈਸ਼ਲ ਆਪਾਂ ਕਹਿ ਦਈਏ ਵੀ ਏਰੀਆ ਗਾ ਬਣਾ ਲਿਆ ਤੇ ਆ ਇਧਰ ਨਵਾਂ ਢਾਬਾ ਬਣੀ ਜਾਂਦਾ ਮਗਰ। ਤੇ ਵੀਰ ਨੇ ਆਪਾਂ ਕਹਿ ਦਈਏ ਵੀ ਆਪਦੀ ਜਿਹੜੀ ਜ਼ਿੰਦਗੀ ਹੈ ਨਾ, ਉਹ ਆਯੁਰਵੈਦ ਨੂੰ ਸਮਰਪਿਤ ਕਰਤੀ। ਤੇ ਆ ਇਧਰਲੇ ਪਾਸੇ ਕੁਝ ਵੀਰ ਬੈਠੇ ਨੇਗੇ ਤੇ ਮੇਰੇ ਨਾਲ ਬਾਈ ਆਗਾ, ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ। ਉਹਨਾਂ ਨੂੰ ਆਇਓ ਜੀ ਮਾੜਾ ਤੁਹਾਡੇ ਲਾ ਦਈਏ ਜੀ। ਹੋਰ ਠੀਕ ਹੋ ਬਾਈ ਜੀ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ।
ਤੇ ਬਾਈ ਜੇ ਆਪਾਂ ਕਹੀਏ ਗੱਲ ਵੀ ਇੱਕ ਢਾਬੇ ਵਾਲੀ ਲਾਈਨ ਨੂੰ ਛੱਡ ਕੇ ਹਨਾ ਤੇ ਵੀ ਇਧਰਲੇ ਪਾਸੇ ਸ਼ਿਫਟ ਹੋਣਾ ਬਾਈ, ਨਾਲ ਢਾਬਾ ਵੀ ਚੱਲਦਾ ਤੇ ਉਹ ਆਪਾਂ ਸਾਰੀਆਂ ਗੱਲਾਂ ਬਾਤਾਂ ਕਰ ਰਹੇ।
ਜੀ,
ਪਹਿਲਾਂ ਮੈਂ ਸੰਸਕ੍ਰਿਤ ਦੀ ਗੱਲ ਕਰਦਾ ਬਾਈ, ਜਿਵੇਂ ਆਪਣੇ ਕਹਿੰਦੇ ਹੁੰਦੇ ਆ ਵੀ ਤੁਸੀਂ ਸੰਸਕ੍ਰਿਤ ਪੜ੍ਹੀ ਆ ਹਨਾ?
ਹਾਂਜੀ।
ਆਮ ਹੀ ਕਹਿੰਦੇ ਵੀ ਤੂੰ ਕੀ ਸੰਸਕ੍ਰਿਤ ਪੜ੍ਹਿਆ?
ਹਾਂਜੀ।
ਹਨਾ?
ਜੀ।
ਤੇ ਕਿਉਂ ਜਿੰਨੇ ਆਪਣੇ ਆਯੁਰਵੈਦ ਦੇ ਗ੍ਰੰਥ ਨੇ ਸੰਸਕ੍ਰਿਤ ਦੇ ਵਿੱਚ ਜਾਂ ਉਰਦੂ ਦੇ ਵਿੱਚ ਲਿਖੇ ਹੋਏ ਨੇ ਰਿਸ਼ੀਆਂ ਮੁਨੀਆਂ ਵੱਲੋਂ ਹਨਾ?
ਹਾਂਜੀ।
ਤੇ ਤੁਸੀਂ ਬਾਈ ਸੰਸਕ੍ਰਿਤ ਦੀ ਵਿੱਦਿਆ ਕਿੱਥੋਂ ਪ੍ਰਾਪਤ ਕੀਤੀ ਹੈ?
ਮੇਰੇ ਫਾਦਰ ਸਾਹਿਬ ਆਰਮੀ ਸੀਗੇ ਜੀ।
ਠੀਕ ਹੈ।
4 ਸਾਲ ਮੈਂ ਫਰੀਦਕੋਟ ਪੜ੍ਹਿਆ ਤੇ 4 ਸਾਲ ਪੜ੍ਹਿਆ ਮੈਂ ਰਾਜਸਥਾਨ ਨਸੀਰਾਬਾਦ, ਤੇ ਉੱਥੇ ਸਾਨੂੰ 10ਵੀਂ ਤੱਕ ਕੰਪਲਸਰੀ ਹੁੰਦੀ ਸੀ ਸੰਸਕ੍ਰਿਤ, ਇਸ ਹਾਂਜੀ, ਆਰਮੀ ਸਕੂਲ ਹੁੰਦੇ ਆ, ਉੱਥੇ ਮੈਂ ਪੜ੍ਹਿਆ 10ਵੀਂ ਤੱਕ ਤੇ ਉੱਥੇ 10ਵੀਂ ਤੱਕ ਸੰਸਕ੍ਰਿਤ ਕੰਪਲਸਰੀ ਹੁੰਦੀ ਸੀ ਜੀ।
ਠੀਕ ਹੈ, ਜਿਹੜੇ ਆਪਾਂ ਕਹੀਏ ਫੌਜ ਵਾਲੇ ਸਕੂਲ ਹੁੰਦੇ। ਠੀਕ ਹੈ। ਤੇ ਫਿਰ ਬਾਈ ਇਹ ਆਯੁਰਵੈਦ ਵਾਲੀ ਲਾਈਨ ਦਾ ਕਿਵੇਂ ਸ਼ੌਂਕ ਜਾਗਿਆ ਬਾਈ?
ਆਯੁਰਵੇਦ ਦੀ ਨੌਲੇਜ ਮੈਨੂੰ ਸ਼ੁਰੂ ਤੋਂ ਹੀ ਸੀਗੇ, ਸਾਡੇ ਬਜ਼ੁਰਗ ਕਰਦੇ ਹੁੰਦੇ ਸੀ ਪਹਿਲਾਂ, ਤੇ ਢਾਬੇ ਦੇ ਨਾਲ ਨਾਲ ਮੈਂ ਆਯੁਰਵੇਦ ਦਾ ਕੰਮ ਵੀ ਕਰਦਾ ਰਿਹਾ ਤੇ ਦਵਾਈਆਂ ਵਗੈਰਾ ਦਿੰਦਾ ਰਿਹਾ ਲੋਕਾਂ ਨੂੰ।
ਇਹ ਮੈਂ ਤੁਹਾਡੇ ਏਰੀਏ ਦੇ ਬੰਦਿਆਂ ਤੋਂ ਵੀ ਸੁਣਿਆਗਾ, ਕਹਿੰਦੇ ਵੀ ਤੁਹਾਡੇ ਕੋਲੇ ਆਮ ਹੀ ਬੰਦੇ ਢਾਬੇ ਤੇ ਵੀ ਦਵਾਈਆਂ ਲੈਣ ਆਉਂਦੇ ਹੁੰਦੇ ਸੀ, ਹਨਾ?
ਹਾਂਜੀ, ਬਿਲਕੁਲ। ਮੈਨੂੰ 15-20 ਸਾਲ ਹੋ ਗਏ, ਸ਼ਾਇਦ ਵੱਧੇ ਹੋ ਗਏ ਹੁਣ। ਤੇ ਕਿਸੇ ਕਿਸੇ ਮਤਲਬ ਸ਼ੂਗਰ ਦੀ, ਲੀਵਰ ਦੀ, ਮਰਦਮਈ ਤਾਕਤ ਦੀ, ਹਨਾ, ਤੇ ਨਸ਼ਾ ਛਡਾਉਣਾ, ਕਿਸੇ ਤਰ੍ਹਾਂ ਦਾ ਵੀ 20 ਦਿਨ ਤੋਂ ਵੱਧ ਨਹੀਂ ਲੋੜ ਪੈਂਦੀ ਸਾਡਾ ਜਿਹੜੀ ਅਸੀਂ ਦਵਾਈ ਦਿੰਦੇ ਆ।
ਜਿਹੜਾ ਮੰਨ ਲਓ ਵੀ ਆਪਾਂ ਨਸ਼ੇ ਵਾਲੇ ਮੁੱਦੇ ਦੀ ਗੱਲ ਕਰੀਏ, ਜਿਵੇਂ ਕੋਈ ਬੰਦਾ ਨਸ਼ਾ ਉਹ ਕਰਦਾ, ਕਿਹੜੀ ਦਵਾਈ ਹੈਗੀ ਆਪਾਂ ਦਿਖਾਵਾਂਗੇ ਮਾੜਾ ਇਧਰਲੇ ਪਾਸੇ ਆਪਾਂ?
ਹਾਂਜੀ, ਆ ਜਾਓ, ਕੈਪਸੂਲ।
ਠੀਕ ਹੈ, ਤੇ ਦਿਖਾਓ ਬਾਈ ਕਿਹੜੀ ਚੀਜ਼ ਹੈ।
ਕੈਪਸੂਲ ਨੇ ਜੀ।
ਅੱਛਾ, ਇਹਦੇ ਨਾਲ ਬੰਦਾ ਨਸ਼ਾ ਹਟ ਜਾਂਦਾ ਹੈ?
ਬਿਲਕੁਲ ਸਰ, ਬਿਲਕੁਲ ਬਿਲਕੁਲ।
ਕਿੰਨੇ ਖਾਣੇ ਪੈਂਦੇ ਆ ਬਾਈ ਇਹ, ਕੀ ਹਿਸਾਬ ਕਿਤਾਬ ਪੈਂਦਾ ਇਹਦਾ?
ਨਸ਼ੇ ਤੇ ਡਿਪੈਂਡ ਕਰਦਾ ਬੰਦਾ ਕਿੰਨੀ ਡੋਜ਼।
ਨਹੀਂ, ਕਿਤੇ ਇਹ ਨਸ਼ੇ ਵਾਲੀ ਤਾਂ ਨਹੀਂ ਹੈਗੇ?
ਨਹੀਂ ਸਰ, ਤੁਸੀਂ ਇਹ ਲੈਬੋਰਟਰੀ ਚੈੱਕ ਕਰਾ ਸਕਦੇ ਹੋ।
ਅੱਛਾ।
ਇਹ ਹੈ ਰੋਡ ਦੇ ਉੱਤੇ ਬੈਠੇ ਆਏ ਨਹੀਂ ਆਪਾਂ ਅਗਰ ਨਸ਼ੇ ਵਾਲੀ ਜੀ, ਉਹਦਾ ਫਾਇਦਾ ਕੀ ਹੈ?
ਕਿਉਂ ਜਿਵੇਂ ਅੱਜ ਕੱਲ ਮੈਂ ਦੇਖਿਆ ਬਾਈ, ਜਿਨ੍ਹਾਂ ਕੋਲੇ ਬੰਦੇ ਨਸ਼ੇ ਵਾਲੀਆਂ ਦਵਾਈਆਂ ਲੈਣ ਜਾਂਦੇ ਆ ਹਨਾ, ਉਹ ਟਰਾਮਾਡੋਲ ਦੇਈ ਜਾਂਦੇ ਹੈਗੇ ਜਾਂ ਹੋਰ ਜੀਭ ਵਾਲੀ ਗੋਲੀ ਲਾ ਦਿੰਦੇ ਆ ਜਾਂ ਕੁਝ ਕਰ ਦਿੰਦੇ ਹੈਗੇ।
ਨਹੀਂ, ਇਹ ਤਾਂ ਲੈਬੋਰਟਰੀ ਟੈਸਟ ਹੋ ਜਾਂਦੇ ਜੀ, ਟੈਸਟ ਕਰਾ ਕੇ ਬਾਹਰਲੇ ਮੁਲਕਾਂ ਤੱਕ ਜਾਂਦੀ ਹੈ, ਬਾਹਰ ਤਾਂ ਬਿਨਾਂ।
ਅੱਛਾ, ਬਾਹਰ ਵੀ ਲਿਆ ਸਕਦਾ?
ਬਿਲਕੁਲ ਬਿਲਕੁਲ, ਕੈਨੇਡਾ, ਅਮਰੀਕਾ, ਇਟਲੀ।
ਠੀਕ ਹੈ ਬਾਈ, ਠੀਕ ਹੈ, ਅੱਛਾ।
ਹੁਣ ਇਟਲੀ ਭੇਜ ਕੇ ਹਟੇ ਹਾਂ ਅਸੀਂ ਪਿਛਲੇ। ਹਾਂਜੀ।
ਵੀ ਜਾਣੀ ਆਪਾਂ ਕਹਿ ਦਈਏ ਵੀ ਪੂਰਾ ਫੁੱਲ ਵੈਰੀਫਾਈਡ ਪ੍ਰੋਡਕਟ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੇ ਨਾਲ ਬਾਈ ਹੋਰ ਕੀ ਕਰਨਾ ਪਊਗਾ ਬੰਦੇ ਨੂੰ?
ਇਹਦੇ ਨਾਲ ਜੇ ਮਤਲਬ ਬੰਦੇ ਨੂੰ ਭੁੱਖ ਘੱਟ ਲੱਗਦੀ ਤਾਂ ਲੀਵਰ ਦੀ ਦਵਾਈ ਦੇ ਦਿੰਦੇ ਹਾਂ ਅਸੀਂ ਨਾਲ, ਤੇ ਮੇਨ ਤਾਂ ਇਹੀ ਕੰਮ ਕਰਦੀ ਹੈ ਹਨਾ। ਤੇ ਸਭ ਤੋਂ ਤੁਹਾਨੂੰ ਪਲੱਸ ਪੁਆਇੰਟ ਦੱਸਦਾ ਵੀ ਇੱਕ ਚੁੰਡੀ ਵੱਢਣ ਜਿੰਨਾ ਵੀ ਦਰਦ ਨਹੀਂ ਹੁੰਦਾ ਬੰਦੇ ਨੂੰ, ਤਕਲੀਫ ਨਹੀਂ ਹੁੰਦੀ ਹੈ ਉਹਨੂੰ।
ਜਿਵੇਂ ਕਹਿੰਦੇ ਵੀ ਤੋੜ ਲੱਗਦੀ ਆ ਹਨਾ?
ਨਾ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਕੁਝ ਨਹੀਂ ਹੁੰਦਾ?
ਬਿਲਕੁਲ ਤੋੜ ਨਹੀਂ ਲੱਗਦੀ ਹੈਗੀ, ਬਸ ਇੱਕੋ ਸ਼ਰਤ ਹੈ ਇਹ ਬੰਦਾ ਸਹੀ ਦੱਸੇ ਵੀ ਮੈਂ ਕਿੰਨਾ ਨਸ਼ਾ ਖਾਂਦਾ।
ਕਿੰਨਾ ਨਸ਼ਾ ਕਰਦਾ, ਉਹਦੇ ਹਿਸਾਬ ਤੇ ਫਿਰ ਇਹਦੀ ਦਵਾਈਆਂ ਦੀ ਡੋਜ਼ ਲੱਗਦੀ ਹੈ।
ਹਾਂ, ਐ ਨਾ ਉਹਦੇ ਹਿਸਾਬ ਨਾਲ ਡੋਜ਼ ਤਿਆਰ ਹੁੰਦੀ ਹੈ।
ਕੱਲੇ ਕੈਪਸੂਲ ਹੀ ਨੇ ਕਿ ਨਾਲ ਕੋਈ ਹੋਰ ਪਾਊਡਰ ਵਗੈਰਾ ਵੀ ਦਿੰਦੇ ਹੋ?
ਕੈਪਸੂਲ ਹੈ ਜੀ, ਸਿਰਫ ਕੈਪਸੂਲ ਹੈ।
ਠੀਕ ਆ। ਜਾਂ ਜੇ ਬਾਈ ਕਈ ਵਾਰ ਨਾ ਬੰਦਿਆਂ ਨੂੰ ਕਮਜ਼ੋਰੀ ਆ ਜਾਂਦੀ ਆ, ਬੰਦੇ ਕਹਿੰਦੇ ਵੀ ਯਾਰ ਸਾਨੂੰ ਸੈਕਸ ਲਾਈਫ 'ਚ ਵੀ ਪ੍ਰੋਬਲਮ ਆ ਗਈ, ਉਹਦੇ ਵਾਸਤੇ ਫਿਰ ਕੋਈ ਨਾਲ ਦਵਾਈ ਵਗੈਰਾ?
ਉਹਦੇ ਵਾਸਤੇ ਹੈਗੀ ਸਾਡੀ ਆਪਣੇ ਤਿਆਰ ਕੀਤੀਆਂ ਹੋਈਆਂ ਦਵਾਈਆਂ ਨੇ ਸਾਡੀਆਂ।
ਠੀਕ ਆ ਬਾਈ।
ਤੇ ਇਹ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਹੈ ਨਾ।
ਹਾਂਜੀ, ਬਿਲਕੁਲ ਜੀ।
ਹਾਂਜੀ, ਇਹ ਭਸਮਾ ਵਗੈਰਾ ਪਾ ਕੇ ਪਾਊਡਰ ਤਿਆਰ ਕੀਤਾ ਹੋਇਆ।
ਠੀਕ ਹੈ।
ਇਹ ਵੀ ਵੱਧ ਤੋਂ ਵੱਧ ਮਹੀਨਾ ਖਾਣਾ ਪੈਂਦਾ ਜੀ। ਮਹੀਨੇ ਦੇ ਬਾਅਦ, ਅੱਵਲ ਤਾਂ 10 ਦਿਨ ਬਾਅਦ, ਇੱਕ ਹਫ਼ਤੇ ਬਾਅਦ ਰਿਜ਼ਲਟ ਪਤਾ ਲੱਗਣ ਲੱਗ ਜਾਂਦਾ ਬੰਦੇ ਨੂੰ। ਹੁਣ ਮਹੀਨਾ ਖਾ ਕੇ ਤਾਂ ਫਿਰ ਸਾਰੀ ਉਮਰ ਦੀ ਲੋੜ ਨਹੀਂ ਹੈਗੀ ਇਹਨੂੰ।
ਠੀਕ ਹੈ। ਇਹ ਦਵਾਈ ਆਪਾਂ ਕਹੀਏ ਵੀ ਸਪੈਸ਼ਲ ਸੈਕਸ ਲਈ ਹੈ?
ਬਿਲਕੁਲ ਬਿਲਕੁਲ ਬਿਲਕੁਲ, ਮਰਦਾਨਾ ਤਾਕਤ ਲਈ ਆ।
ਹਾਂ, ਮਰਦਾਨਾ ਤਾਕਤ ਲਈ ਆਪਾਂ
ਹਾਂਜੀ, ਕਈ ਮੈਂ ਹੁਣ ਚਲੋ ਨਾਂ ਨਹੀਂ ਲਵਾਂਗਾ ਉਹਨਾਂ ਦਾ, ਕਈ ਮੇਰੇ ਜਾਣ ਪਛਾਣ ਦੇ ਇਹੋ ਜਿਹੇ ਬੰਦੇ ਆ ਜਿਨ੍ਹਾਂ ਦੀ ਮੈਰਿਜ ਲਾਈਫ ਖਤਮ ਹੋਣ ਤੱਕ ਆ ਗਈ ਸੀ ਹਨਾ, ਪਰ ਇਹ ਦਵਾਈ ਨਾਲ ਅਸੀਂ ਉਹਨਾਂ ਨੂੰ ਮਹੀਨੇ 'ਚ
ਵੀ ਬਾਈ ਮੈਂ ਇਹ ਗੱਲ ਇਹ ਵੀ ਸੁਣੀ ਆ, ਕਹਿੰਦੇ ਵੀ ਬਹੁਤੇ ਵਿਦੇਸ਼ਾਂ ਦੇ ਵਿੱਚੋਂ ਵੀ ਕਹਿੰਦੇ ਤੁਹਾਡੇ ਕੋਲੇ ਜਿਹੜੀ ਇਹ ਮਰਦਾਨਾ ਕਮਜ਼ੋਰੀ ਵਾਲੀ ਬੰਦੇ ਦਵਾਈ ਲੈ ਕੇ ਜਾਂਦੇ ਹੈਗੇ, ਕਹਿੰਦੇ ਜਿਨ੍ਹਾਂ ਦੇ ਵਿਆਹ ਦੇ ਵਿੱਚ 5-5 6-6 ਦਿਨ ਰਹਿ ਜਾਂਦੇ ਹੈਗੇ।
ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਕਈ ਬੰਦੇ ਲੈ ਕੇ ਗਏ, ਹੁਣ ਵੀ ਅਸੀਂ ਪਿਛਲੇ ਹਫਤੇ ਭੇਜੀ, ਹਾਂ ਹੋ ਗਏ 10 ਕੁ ਦਿਨ ਹੋ ਗਏ ਭੇਜੀ, ਅਸੀਂ ਅਮਰੀਕਾ ਭੇਜੀ ਆ।
ਠੀਕ ਹੈ।
ਉਹ ਬੰਦੇ ਨੂੰ ਬੜੀ
ਵੀ ਕੋਰੀਅਰ ਵੀ ਕਰਵਾ ਸਕਦੇ ਹੋ ਕਿਤੇ ਵੀ ਕਰਨੀ ਹੋਵੇ। ਠੀਕ ਹੈ।
ਬਿਲਕੁਲ।
ਇੱਕ ਤਾਂ ਬਾਈ ਆਪਣਾ ਨਸ਼ੇ ਵਾਲਾ ਹੋ ਗਿਆ ਹਨਾ, ਵੀ ਮਰਦਾਨਾ ਕਮਜ਼ੋਰੀ ਵਾਲਾ ਹੋ ਗਿਆ, ਹੋਰ ਇਹ ਤੋਂ ਬਿਨਾ ਕਾਹਦੀ ਕਾਹਦੀ ਆਪਣੇ ਕੋਲੇ ਦਵਾਈ?
ਸ਼ੂਗਰ ਦੀ ਤਾਂ ਆਪਣੇ ਕੋਲ ਇੰਨੀ ਕਾਰਗਰ ਦਵਾਈ ਹੈ ਜੀ।
ਠੀਕ ਹੈ।
24 ਘੰਟੇ ਤੇ ਬਾਅਦ 120, ਜਿੰਨਾ ਮਰਜ਼ੀ ਬੰਦੇ ਨੂੰ ਇਨਸੂਲਿਨ ਵੀ ਲੱਗਦਾ ਹੋਵੇ, ਇਨਸੂਲਿਨ ਵੀ ਬੰਦ ਹੋ ਜਾਂਦੀ ਹੈ ਜੀ।
ਨਾਰਮਲ ਆ ਜਾਂਦਾ।
ਬਿਲਕੁਲ, 120।
ਠੀਕ ਹੈ।
ਇੱਕ ਟਾਈਮ ਦਵਾਈ, ਜਿਹਨੂੰ ਜ਼ਿਆਦਾ ਹੈ ਤਾਂ ਉਹ ਦੋ ਟਾਈਮ ਖਾਊਗਾ, ਅਗਰ 300 ਤੱਕ ਰਹਿੰਦੇ ਤਾਂ ਇੱਕ ਟਾਈਮ ਦੀ ਲੋੜ ਪੈਂਦੀ ਹੈ ਉਹਨੂੰ। ਇਨਸੂਲਿਨ ਬੰਦ ਹੋ ਜਾਂਦਾ ਜੀ ਉਹਦੇ ਬੰਦੇ ਦਾ।
ਠੀਕ ਹੈ ਜੀ। ਸ਼ੂਗਰ ਦੀ ਹੋ ਗਈ, ਕੋਈ ਹੋਰ ਉਹ ਤੋਂ ਬਾਅਦ ਜਿਹੜੇ ਜਿਹੜੇ ਕਰਦੇ ਹੋ ਜੀ, ਇੱਕ ਵਾਰੀ ਦੱਸ ਦਿਓ ਸਾਰੇ।
ਬਾਕੀ ਲੀਵਰ ਦੀ ਹੋ ਗਈ ਜੀ, ਲੀਵਰ ਦਾ ਸਾਡੇ ਕੋਲ ਬੜਾ ਕਾਰਗਰ ਨੁਸਖਾ ਹੈ।
ਠੀਕ ਹੈ। ਜਿਵੇਂ ਲੀਵਰ ਦੇ ਵਿੱਚ ਆਪਾਂ ਕਹਿੰਦੇ ਆ ਜੀ ਗਰਮੀ ਭਰ ਜਾਂਦੀ ਆ ਜਾਂ ਲੀਵਰ ਫੈਟੀ ਹੋ ਜਾਂਦਾ ਹਨਾ, ਕਈ ਵਾਰ ਸ਼ਰਾਬ ਪੀਣ ਵਾਲਾ ਤਾਂ ਆਪਾਂ ਕਹਿੰਦੇ ਵੀ ਲੀਵਰ ਬੰਦੇ ਦਾ ਹੋਣਾ ਹੀ ਹੋਣਾ, ਉਹਦਾ ਨਾਰਮਲ ਬੰਦਿਆਂ ਦਾ ਵੀ ਬਾਈ ਜਨਾਨੀਆਂ ਦਾ ਹੋ ਜਾਂਦਾ, ਉਹਦਾ ਕੀ ਕਾਰਨ ਹੁੰਦਾ ਜੀ ਅਸਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਜੀ?
ਉਹਦਾ ਮੇਨ ਕਾਰਨ ਹੈ ਜੀ ਆਪਣਾ ਖਾਣ ਪਾਨ।
ਠੀਕ ਹੈ।
ਤੇ ਐਕਸਰਸਾਈਜ਼ ਨਾ ਕਰਨਾ। ਫਾਸਟ ਫੂਡ ਹੋ ਗਿਆ, ਬੱਚਿਆਂ ਦਾ ਹੋ ਜਾਂਦਾ ਜੀ। ਸਾਡੇ ਕੋਲ ਕਿੰਨੇ ਬੱਚੇ ਮੇਰੇ ਕੋਲ ਦਵਾਈਆਂ ਲੈ ਕੇ ਜਾਂਦੇ ਆ ਜਿਹੜੇ ਬੱਚਿਆਂ ਨੂੰ ਲੀਵਰ ਦੀ ਪ੍ਰੋਬਲਮ।
ਕਹਿੰਦਾ ਜੀ ਬੱਚਿਆਂ ਦਾ ਹੋ ਜਾਂਦਾ, ਉਹ ਫਾਸਟ ਫੂਡ ਕਰਕੇ।
ਯੈਸ, ਐਕਸਰਸਾਈਜ਼, ਬੱਚਿਆਂ ਨੂੰ ਮਤਲਬ ਸਟ੍ਰੈਸ ਇੰਨੀ ਹੈ ਹਨਾ।
ਠੀਕ ਹੈ।
ਤੇ ਪੜ੍ਹਾਈ ਦਾ ਬੋਝ ਤੇ ਇਹ ਚੀਜ਼ਾਂ ਸਾਰੀਆਂ ਇਫੈਕਟ ਕਰਦੀਆਂ ਤੁਹਾਡੇ ਲੀਵਰ ਤੇ।
ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਲਈ ਸਾਡੇ ਕੋਲ ਬੜਾ ਕਾਰਗਰ ਕੈਪਸੂਲ ਨੇ ਤੇ ਲਿਕੁਇਡ ਸਾਡੇ ਕੋਲ ਹੈਗਾ, ਉਹ ਲੀਵਰ ਸੋਰਾਇਸਿਸ ਤੱਕ ਨੂੰ ਵੀ ਠੀਕ ਕਰ ਦਿੰਦਾ। ਤੁਸੀਂ ਆ ਦੇਖ ਲਓ, A grade B grade ਤਾਂ ਗੱਲੇ ਕੁਝ ਨਹੀਂ ਹੈਗੀ। ਆਹ ਮੇਰੇ ਕੋਲ ਰਿਪੋਰਟਾਂ ਪਈਆਂ।
ਵੀ ਜਿਹੜਾ ਜਮਾ ਖਤਮ ਹੋਣ ਤੇ ਆਇਆ ਹੁੰਦਾ ਆਪਾਂ ਕਹਿ ਦਈਏ।
ਹਾਂਜੀ।
ਵੀ ਉਹਨੂੰ ਵੀ ਠੀਕ ਕਰ ਦਿੰਦਾ।
ਬਿਲਕੁਲ ਬਿਲਕੁਲ ਬਿਲਕੁਲ। ਆ ਮੁੰਡਾ ਬੈਠਾ, ਤੁਹਾਨੂੰ ਦਿਖਾਉਣਾ, B grade ਸੀ ਇਹਨੂੰ। ਇਹ ਰਿਪੋਰਟਾਂ ਵੀ ਤੁਹਾਨੂੰ ਦਿਖਾਵਾਂਗੇ।
ਕਿਹੜਾ ਵੀਰ ਆਇਓ ਬਾਈ ਜੀ, ਮਾੜਾ ਜਿਹਾ ਬਾਈ ਨਾਲ ਆਪਾਂ ਕਰੀਏ ਗੱਲ। ਕਿਹੜਾ ਲੀਵਰ ਵਾਲਾ, ਕਿਹੜਾ ਵੀਰ ਆਪਣਾ?
ਹਾਂਜੀ।
ਅੱਛਾ ਜੀ, ਆਜੋ ਆਜੋ ਬਾਈ। ਤੇ ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਪ੍ਰਿਤਪਾਲ ਹੈ ਜੀ।
ਪ੍ਰਿਤਪਾਲ।
ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਆਏ ਹੋ ਬਾਈ ਤੁਸੀਂ?
ਸਰ, ਮੈਂ ਉੱਚੇ ਪਿੰਡ ਤੋਂ ਆਇਆ ਜੀ।
ਉੱਚੇ ਪਿੰਡ ਤੋਂ, ਠੀਕ ਹੈ। ਤੇ ਬਾਈ ਕੀ ਸਮੱਸਿਆ ਇਸ ਨੂੰ ਲੀਵਰ ਦੀ, ਕਿੰਨੀ ਕੁ ਜ਼ਿਆਦਾ ਪ੍ਰੋਬਲਮ?
ਮੈਨੂੰ ਮੇਰਾ ਲੀਵਰ ਨਾ ਜਿਹੜਾ ਫੈਟੀ ਹੋ ਗਿਆ ਸੀ ਜੀ, ਕਾਫੀ ਰਿਪੋਰਟਾਂ ਕਰਾਈਆਂ ਤੇ ਮੈਨੂੰ ਤਕਰੀਬਨ ਮੈਂ ਬੈਦ ਸਾਹਿਬ ਨੂੰ ਮਿਲਿਆ ਇੱਧਰ ਤੇ ਇਹਨਾਂ ਨੇ 10 ਕੁ ਦਿਨ ਦੀ ਦਵਾਈ ਦਿੱਤੀ ਸੀ, ਜਦੋਂ ਮੈਂ ਹਫ਼ਤਾ ਕੇ ਖਾਧੀ ਹੈ ਤੇ ਮੈਨੂੰ ਬਹੁਤ ਫਰਕ ਲੱਗ ਰਿਹਾ ਜੀ।
ਤੁਸੀਂ ਤਾਂ ਬਾਈ ਜਿਵੇਂ ਆਪਾਂ ਦੇਖੀ ਵੀ ਗਿਆਨੀ ਧਿਆਨੀ ਲੱਗਦੇ ਹੋ, ਮੰਨ ਲਾ ਵੀ ਡਰਿੰਕ ਵਗੈਰਾ ਦਾ ਸੇਵਨ ਕਰਦੇ ਹੋ ਜਾਂ ਨਹੀਂ ਕਰਦੇ?
ਨਹੀਂ ਜੀ ਨਹੀਂ, ਡਰਿੰਕ ਵਗੈਰਾ ਨਹੀਂ, ਬਟ ਮੈਨੂੰ ਫਾਸਟ ਫੂਡ ਦਾ ਸ਼ੌਂਕ ਸੀਗਾ। ਹਾਂਜੀ ਸਰ। ਤੇ ਬਾਕੀ ਖੁਰਾਕਾਂ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਇਦਾਂ ਦੀਆਂ ਆਉਂਦੀਆਂ ਤੇ ਉਹਦੇ ਕਰਕੇ ਲੀਵਰ ਫੈਟੀ ਹੋ ਗਿਆ ਸੀ।
ਅੱਛਾ, ਹੁਣ ਜਮਾ ਓਕੇ ਦੀ ਰਿਪੋਰਟ ਆ ਜਮਾ ਬਾਈ?
ਜਮਾ ਹੀ ਓਕੇ ਹੋ ਗਿਆ ਜੀ ਕੰਮ।
ਹੁਣ ਜਮਾ ਠੀਕ ਹੈ ਜਾਨੀ ਗੱਲ ਕਰੀਏ?
ਹਾਂਜੀ ਸਰ, ਜਮਾ ਹੀ ਓਕੇ ਹੋ ਗਿਆ ਜੀ।
ਕਿੰਨੇ ਦਿਨ ਦਵਾਈ ਖਾਧੀ ਬਾਈ ਜੀ ਆਪਾਂ ਦੇਖੀਏ?
ਤਕਰੀਬਨ ਹਫ਼ਤਾ ਕੁ ਦਵਾਈ ਖਾਧੀ ਹੈ, 10 ਕੁ ਦਿਨ ਦੀ ਲੈ ਕੇ ਗਿਆ ਸੀ ਤੇ ਅੱਜ ਫੇਰ ਮਿਲਣ ਆਇਆ ਵੈਦ ਸਾਹਿਬ ਨੂੰ।
ਬਿਲਕੁਲ ਭਰਾਵੋ, ਦੇਖ ਲਓ ਬਾਈ, ਕਹਿੰਦੇ ਹੁਣ ਨੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਬੰਦਾ ਕਹਿੰਦੇ ਆਪ ਦੱਸਿਆ ਵੀਰ ਨੇ, ਕਹਿੰਦਾ ਜੀ ਮੈਂ ਫਾਸਟ ਫੂਡ ਜ਼ਿਆਦਾ ਖਾਂਦਾ ਸੀਗਾ।
ਆਹ ਰਿਪੋਰਟਾਂ ਇਹਨਾਂ ਦੀਆਂ।
ਅੱਛਾ, ਇਹ ਇਹਨਾਂ ਦੀਆਂ ਰਿਪੋਰਟਾਂ ਨੇ, ਸਕਰੀਨਸ਼ਾਟ ਲੈ ਕੇ ਭਰਾਵੋ ਦੇਖ ਸਕਦੇ ਹੋ ਤੁਸੀਂ ਹਨਾ।
ਇਹ ਉਰੇ ਤੱਕ ਸੀਗਾ, ਹੁਣ ਬਿਲਕੁਲ ਨਾਰਮਲ ਆ। ਜਿਹੜੇ ਹੁਣ ਲੇਟੈਸਟ ਰਿਪੋਰਟ ਲੈ ਕੇ ਆਇਆ ਹੈ ਇਹਦੇ ਮੋਬਾਈਲ 'ਚ।
ਠੀਕ ਹੈ ਜੀ।
ਉਹ ਬਿਲਕੁਲ ਨਾਰਮਲ ਆ।
ਬਿਲਕੁਲ ਨਾਰਮਲ ਆ, ਠੀਕ ਹੈ। ਲੀਵਰ ਤੋਂ ਬਾਅਦ ਜੀ ਹੋਰ ਕੋਈ ਜੀ, ਇੱਕ ਜੀ ਜਿਵੇਂ ਲੋਕਾਂ ਨੂੰ ਟਾਈਫਾਈਡ ਵਗੈਰਾ ਹੋ ਜਾਂਦਾ ਜੀ, ਉਹੀ ਜੀ ਸਮੱਸਿਆ ਜੀ ਕੋਈ?
ਹਾਂਜੀ, ਟਾਈਫਾਇਡ ਹੋ ਗਿਆ, ਗਠੀਆ ਹੋ ਗਿਆ, ਸੋਰਾਇਸਿਸ ਹੋ ਗਿਆ ਕਿਸੇ ਤਰ੍ਹਾਂ ਦੇ ਵੀ, ਸਰਵਾਈਕਲ ਹੋ ਗਿਆ, ਮਾਈਗ੍ਰੇਨ ਹੋ ਗਿਆ।
ਵੀ ਆਪਾਂ ਕਹਦੇ ਵੀ ਕੋਈ ਮਰਜ਼ੀ ਚੀਜ਼ ਹੋਵੇ, ਕਹਿੰਦੇ ਆਯੁਰਵੈਦ ਦੇ ਵਿੱਚ ਤਾਂ ਕੈਂਸਰ ਤੱਕ ਦਾ ਇਲਾਜ ਪਿਆਗਾ।
ਹਾਂ ਬਿਲਕੁਲ, ਆਯੁਰਵੇਦ ਦਾ ਇਹ ਵੀ ਬੰਦਾ ਐਲੋਪੈਥੀ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਨਿੰਦਦੇ ਨਹੀਂ ਹੈਗੇ।
ਬਿਲਕੁਲ ਜੀ।
ਜੇ ਹਾਰਟ ਅਟੈਕ ਆ ਗਿਆ।
ਕਿਉਂ ਜੀ, ਇਹ ਸਾਡੇ ਰਿਸ਼ੀਆਂ ਮੁਨੀਆਂ ਨੇ ਭਰਾਵੋ ਦੇਖ ਲਓ ਕੋਕੇ ਜੜੇ ਹੋਏ ਨੇ ਆਯੁਰਵੇਦ ਦੇ।
ਤੇ ਇਹ ਕੀ ਨਾਂ ਆ ਗਿਆ ਸੁਸ਼ਰੁਤ,
ਰਿਸ਼ੀ ਸੁਸ਼ਰੁਤ ਹੈ ਜੀ ਇਹ। ਸਰਜਰੀ ਦੇ ਪਿਤਾਮਾ ਕਿਹਾ ਜਾ ਸਕਦਾ ਆਲ ਵਰਲਡ 'ਚ।
ਬਿਲਕੁਲ ਜੀ, ਬਿਲਕੁਲ।
ਸਭ ਤੋਂ ਪਹਿਲਾਂ ਸਰਜਰੀ ਇਹਨਾਂ ਨੇ ਕੀਤੀ ਸੀ ਸੰਸਾਰ।
ਠੀਕ ਹੈ ਜੀ, ਠੀਕ ਹੈ, ਬਿਲਕੁਲ। ਭਰਾਵੋ, ਸਾਡੇ ਰਿਸ਼ੀ ਮੁਨੀਆਂ ਨੇ ਉਹ ਕਰਿਆ ਹੋਇਆ ਬਾਈ। ਤੇ ਇਧਰਲੇ ਪਾਸੇ ਜੀ ਆਪਾਂ ਕੁਝ ਦਵਾਈਆਂ ਦਿਖਾਈਏ ਵੀਰਾਂ ਨੂੰ, ਜਿਵੇਂ ਤੁਹਾਡੇ ਕੋਲੇ ਆ ਆਪਾਂ ਕਹਿ ਦਈਏ ਜੜੀਆਂ ਬੂਟੀਆਂ ਪਈਆਂ ਨੇ, ਇਮਲੀ ਹੋ ਗਈ, ਜਵਿੱਤਰੀ ਹੋ ਗਈ, ਅਰਜਨ ਦੀ ਛਾਲ ਹਨਾ, ਸਤਾਵਰ ਹੋ ਗਿਆ, ਆਲੂ ਬੁਖਾਰਾ, ਅਸ਼ਵਗੰਧਾ, ਤੇ ਬਹੁਤ ਚੀਜ਼ਾਂ ਭਰਾਵੋ ਡਾਕਟਰ ਸਾਹਿਬ ਕੋਲੇ ਪਈਆਂ ਨੇ। ਤੁਸੀਂ ਦੇਖ ਲਓ ਵੀ ਸਾਰਾ ਜਿਹੜਾ ਆਯੁਰਵੈਦ ਦੀਆਂ ਦਵਾਈਆਂ ਇਹਨਾਂ ਕੋਲੇ ਪਈਆਂ ਨੇ। ਤੇ ਇੱਥੇ ਕੋਰੀਅਰ ਵਗੈਰਾ ਵੀ ਕਰ ਦਿੰਦੇ ਜਾਂ ਕਿਵੇਂ ਆ ਜੀ?
ਹਾਂਜੀ, ਕੋਰੀਅਰ ਕਰ ਦਿੰਦੇ ਆ ਜੀ, ਬਿਲਕੁਲ।
ਠੀਕ ਹੈ। ਤੇ ਸ਼ੂਗਰ ਵਾਲਾ ਵੀਰ ਹੈਗਾ ਆਪਣੇ ਕੋਲੇ? ਜੇ ਸ਼ੂਗਰ ਵਾਲੇ ਵੀਰ ਨਾਲ ਗੱਲ ਕਰੀਏ ਜਿਹਦੀ ਸ਼ੂਗਰ ਨਾਰਮਲ ਆਈ ਹੋਵੇ ਆਪਣਾ ਵੀਰ।
ਦਵਾਈ ਲੈਣਾ ਹੈ ਸ਼ੂਗਰ ਦੀ।
ਅੱਛਾ, ਤੇ ਆ ਜਾਓ ਬਾਈ ਜੀ, ਤੁਸੀਂ ਵੀ ਇੱਧਰ ਆ ਜਾਓ ਜੀ। ਆਹ ਦੇ ਦਿਓ ਜੀ ਮੈਨੂੰ ਇੱਕ ਮਿੰਟ।
ਹਾਂਜੀ।
ਤੇ ਵੀਰ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਨੂੰ ਤਾਂ ਬਾਈ ਆਪਾਂ ਜਿਵੇਂ ਕਹੀਏ ਵੀ ਥੋੜਾ ਦੇਖ ਕੇ ਵੀ ਲੱਗਦਾ ਵੀ ਸ਼ੂਗਰ ਦੀ ਸਮੱਸਿਆ ਹੋ ਸਕਦੀ ਹੈ, ਕਿਉਂਕਿ ਸ਼ੂਗਰ ਬਾਈ ਵੀਕਨੈਸ ਬਹੁਤ ਪਾ ਦਿੰਦਾ ਬੰਦੇ 'ਚ, ਹਨਾ?
ਬਿਲਕੁਲ ਵੀਰੇ, ਬਿਲਕੁਲ।
ਤੇ ਜਿਵੇਂ ਧੌਲੇ ਧੂਲੇ ਆਉਣ ਲੱਗ ਜਾਂਦੇ ਸਮੇਂ ਤੋਂ ਪਹਿਲਾਂ, ਉਹ ਕਰ ਦਿੰਦਾ।
ਹਾਂਜੀ ਵੀਰੇ, ਹਾਂਜੀ।
ਤੇ ਆਪਾਂ ਨੂੰ ਬਾਈ ਕਿੰਨੇ ਸਮੇਂ ਤੋਂ ਸਮੱਸਿਆ ਸੀ ਸ਼ੂਗਰ ਦੀ ਬਾਈ?
ਵੀਰੇ, ਮੈਨੂੰ 2-3 ਸਾਲ ਤੇ ਸਮੱਸਿਆ ਸੀਗੀ ਇਹ।
ਅੱਛਾ।
ਤੇ ਕਾਫੀ ਸ਼ੂਗਰ ਸੀਗਾ, 300।
ਟੀਕਾ ਵੀ ਲੱਗਦਾ ਸੀਗਾ?
ਹਾਂਜੀ।
ਠੀਕ ਹੈ।
ਤੇ 300 350 ਤੱਕ ਜਾਂਦਾ ਸੀਗਾ।
ਠੀਕ ਹੈ।
ਤੇ ਪਰ ਹੁਣ ਮੈਂ ਇੱਕ ਹਫ਼ਤਾ ਦਵਾਈ ਖਾਧੀ ਹੈ ਤੇ ਲਗਭਗ 120 ਤੇ ਆ ਗਿਆ।
120 ਤੇ ਆ ਗਿਆ।
ਹਾਂਜੀ।
ਪਹਿਲੇ ਦਿਨ ਹੀ ਫਰਕ ਪੈ ਜਾਂਦਾ? ਜਿਵੇਂ ਡਾਕਟਰ ਸਾਹਿਬ
ਪਹਿਲੇ ਦਿਨ ਤੋਂ ਫਰਕ ਪੈਣ ਲੱਗ ਜਾਂਦਾ, ਥੋੜਾ ਥੋੜਾ ਫਰਕ ਪੈਣ ਲੱਗ ਜਾਂਦਾ, ਤੇ ਪਰ ਹੁਣ ਇੱਕ ਹਫ਼ਤੇ 'ਚ ਜਾਣੀ ਪੂਰਾ ਕੰਟਰੋਲ ਹੋ ਗਿਆ ਇਹ।
ਪਰਹੇਜ਼ ਜਿਹੜਾ ਦੱਸਿਆ ਡਾਕਟਰ
ਪਰਹੇਜ਼ ਕੋਈ ਐਡਾ ਖਾਸ ਮਤਲਬ ਜਿਹੜਾ ਡਾਕਟਰ ਸਾਹਿਬ ਨੇ ਦੱਸਿਆ ਬਸ ਉਹੀ ਕਰਿਆ ਜਿਹੜਾ ਇਹਨਾਂ ਦੱਸਿਆ, ਹਾਂ।
ਠੀਕ ਹੈ। ਉਦੋਂ ਪਹਿਲਾਂ ਕਿੰਨੇ ਕੁ ਰੁਪਏ ਫੂਕ ਤੇ ਦਵਾਈਆਂ ਤੇ?
ਉਦੋਂ ਪਹਿਲਾਂ ਤਾਂ ਚੱਲਦਾ ਹੀ ਰਿਹਾ, 5-10 ਸਾਲ ਦਾ ਇਹੀ ਕੁਝ ਚੱਲਦਾ ਰਿਹਾ ਬਸ।
ਅੱਛਾ।
ਇਹਦੀ ਗਿਣਤੀ ਨਹੀਂ ਹੈਗੀ ਕੋਈ।
ਮੰਨ ਲਓ 4 ਸਾਲ ਤੋਂ ਤਾਂ ਫਿਰ ਪੂਰਾ ਹੀ ਨਹੀਂ ਆਪਦੀ ਲਪੇਟ 'ਚ ਜਾਕੜ ਕਰਦਾ ਸੀ, ਹਨਾ?
ਬਸ ਪੂਰਾ ਚੱਲੀ ਗਿਆ ਬਸ ਜੋ ਹੁਣ ਵੈਦ ਸਾਹਿਬ ਨੇ ਇਹਨੇ ਦਵਾਈ ਦਿੱਤੀ ਹੈ, ਬਸ ਉਹਦੇ ਨਾਲ ਬਿਲਕੁਲ ਸਹੀ ਹੈ।
ਕਿ ਸ਼ੂਗਰ ਦਾ ਮੈਂ ਦੇਖਿਆ ਬਈ ਆਮ ਹੀ ਬੰਦੇ ਦਾ ਪਤਾ ਹੀ ਨਹੀਂ ਲੱਗਦਾ ਆਪਾਂ ਨੂੰ ਵੀ ਯਾਰ ਸ਼ੂਗਰ ਦੀ ਸਮੱਸਿਆ ਆ ਗਈ, ਹਨਾ?
ਬਿਲਕੁਲ ਵੀਰੇ, ਕਮਜ਼ੋਰੀ ਆ ਜਾਂਦੀ ਹੈ ਤੈਨੂੰ ਪਤਾ।
ਬਿਲਕੁਲ, ਹੌਲੀ ਹੌਲੀ ਪਤਾ ਲੱਗਦਾ ਜਦੋਂ ਫਿਰ ਉਹ ਹੋ ਜਾਂਦਾ। ਤੇ ਬਾਈ ਦੇਖ ਲਓ, 4 ਸਾਲਾਂ ਤੋਂ ਬਾਈ ਨੂੰ ਪੂਰਾ ਜਕੜਿਆ ਪਿਆ ਸੀ ਸ਼ੂਗਰ ਨੇ, ਤੇ ਹੁਣ ਜਮਾਂ ਬਾਈ 9 ਬਰ 9 ਹੋਗੇ।
ਪਰ ਇੱਕ ਹਫ਼ਤੇ 'ਚ ਬਿਲਕੁਲ ਸਹੀ ਹੋ ਗਿਆ, ਲਗਭਗ 120 ਹੋ ਗਈ।
ਤੇ ਆਪਦੇ ਸਰੀਰ ਦੇ ਵਿੱਚ ਵੀ ਤੁਹਾਨੂੰ ਫੀਲ ਹੋਣ ਲੱਗਿਆ ਵੀ ਯਾਰ ਸਰੀਰ ਠੀਕ ਹੈ।
ਐਨਰਜੀ ਵਧੀਆ ਲੱਗਦੀ ਆ ਹੁਣ।
ਨਹੀਂ, ਬਿਲਕੁਲ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਡਾਕਟਰ ਸਾਹਿਬ, ਇੱਥੇ ਫਿਰ ਜਿਹੜੀ ਆਪਣੀ ਲੋਕੇਸ਼ਨ ਆ ਗਈ ਹਨਾ, ਜੇ ਉਹਦੀ ਗੱਲ ਕਰੀਏ ਵੀ ਇਹ ਕਿੱਥੇ ਜੇ ਆ ਜਾਂਦੀ ਹੈ ਜੀ?
ਇਹ ਲੋਕੇਸ਼ਨ ਆਪਣੇ ਹੈਗੀ ਲੁਧਿਆਣਾ ਚੰਡੀਗੜ੍ਹ ਹਾਈਵੇ ਹੈ ਜੀ ਇਹ।
ਠੀਕ ਹੈ।
ਤੇ ਕੈਪਟਨ ਢਾਬਾ।
ਬਿਲਕੁਲ।
ਤੇ ਖੰਟ ਪਿੰਡ ਨੀਅਰ ਪੈਂਦਾ ਸਾਨੂੰ, ਤੁਹਾਨੂੰ ਜਾਣਦੇ।
ਬੱਬੂ ਮਾਨ ਬਾਈ ਦਾ ਪਿੰਡ ਲਵੇ ਪੈ ਜਾਂਦਾ।
ਜੀ, ਮਾਨ
ਤੇ ਫਿਰ ਬਾਈ ਮੈਂ ਤਾਂ ਕਹਿੰਦਾ ਵੀ ਮਾਨ ਸਾਹਿਬ ਵੀ ਇੱਥੇ ਆਉਂਦੇ ਰਹਿੰਦੇ ਹੋਣਗੇ, ਕਦੇ ਆਇਆ ਆਪਣੇ ਚਾਹ ਪੀਣ ਦਾ ਮੌਕਾ ਮਿਲਿਆ ਮਾਨ ਸਾਹਿਬ ਨਾਲ ਇੱਥੇ?
ਮਾਨ ਸਾਹਿਬ ਹੈ ਹੀ ਪਿੰਡ ਦੇ ਆ ਜੀ, ਤੇ ਸਾਤੋਂ ਦੋ ਕਲਾਸਾਂ ਅੱਗੇ ਪੜ੍ਹਦੇ ਹੁੰਦੇ ਸੀ, ਆਉਂਦੇ ਹੀ ਰਹਿੰਦੇ ਰੂਟੀਨ ਦੇ ਵਿੱਚ ਜੀ।
ਅੱਛਾ, ਫੇਰ ਤਾਂ ਆਪਾਂ ਕਹੀਏ ਵੀ ਇੱਕ ਤਰ੍ਹਾਂ ਫਰੈਂਡ ਸਰਕਲ ਵਾਲੀ ਕੰਮ ਹੋ ਜਾਂਦਾ ਜਿਵੇਂ ਪਿੰਡਾਂ ਦਾ, ਹਨਾ?
ਜੀ ਸਰ।
ਬਿਲਕੁਲ, ਸਾਨੂੰ ਦੂਰ ਵਾਲਿਆਂ ਨੂੰ ਐਂ ਲੱਗਦਾ ਵੀ ਯਾਰ ਬੱਬੂ ਮਾਨ ਨੂੰ ਮਿਲੀਏ, ਬੱਬੂ ਮਾਨ ਨੂੰ ਮਿਲੀਏ, ਹਨਾ? ਅਜੇ ਤੱਕ ਦਰਸ਼ਨ ਨਹੀਂ ਹੋਏ ਬਾਈ ਦੇ ਕਦੇ ਲਾਈਵ 'ਚ।
ਬਹੁਤ।
ਤੇ ਊਂ ਜਿਵੇਂ ਦੜਬੇ ਖਾੜਾ ਲੱਗਿਆ ਦੀ ਗੱਲ ਲੱਗਦਾ, ਉੱਥੇ ਦੇਖਣ ਜਾਂਦੇ ਆ, ਹੋਰ ਕਿਤੇ ਜਾਂਦੇ ਆ।
ਨਹੀਂ, ਬਹੁਤ ਨਾਈਸ, ਬਹੁਤ ਬੀਬਾ ਬੰਦਾ, ਤੁਹਾਨੂੰ ਦਿਖਾਵਾਂਗੇ ਮੋਟਰ ਬਾਈ ਦੀ, ਤੇ ਬਾਈ ਗਰੀਬਾਂ ਲਈ ਮਕਾਨ ਵਗੈਰਾ ਬਣਾ ਰਹੇ ਆ।
ਠੀਕ ਹੈ।
ਦਿਖਾ ਕੇ ਲਿਆਵਾਂਗੇ।
ਨਹੀਂ, ਬਿਲਕੁਲ ਬਾਈ। ਤੇ ਹੋਰ ਬਾਈ ਜੀ, ਕੋਈ ਆਯੁਰਵੈਦ ਦੇ ਵਿੱਚ ਤੁਸੀਂ ਆਪਣੇ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਕੋਈ ਹੋਰ ਗੱਲ ਦੱਸਣੀ ਚਾਹੁੰਦੇ ਹੋਵੋ ਵੀ ਆਯੁਰਵੈਦ ਦੇ ਬਾਰੇ ਵੀ ਆਪਾਂ ਲੋਕਾਂ ਨੂੰ ਆਹ ਚੀਜ਼ ਦੱਸੀਏ ਜੀ?
ਆਯੁਰਵੇਦ ਤਾਂ ਵੈਸੇ ਲੋਕ ਆਪ ਸਿਆਣੇ ਆ, ਅੱਜ ਕੱਲ੍ਹ ਖਾਣ ਪੀਣ ਹੈ ਜੀ ਮੇਨ ਤਾਂ, ਤੁਸੀਂ ਆਪਣਾ ਖਾਣਾ ਪੀਣਾ ਦਰੁਸਤ ਕਰ ਲਓ, ਤੁਹਾਨੂੰ ਵੈਦਾਂ ਕੋਲ ਜਾਂ ਡਾਕਟਰਾਂ ਕੋਲ ਜਾਣ ਦੀ ਲੋੜ ਹੀ ਨਹੀਂ ਪਊਗੀ।
ਬਿਲਕੁਲ।
ਅਗਰ ਤੁਹਾਡਾ ਖਾਣਾ ਪੀਣਾ ਸਹੀ ਆ, ਖਾਸ ਕਰ ਚੀਨੀ ਵਗੈਰਾ ਹਨਾ, ਮਿੱਠੇ ਤੋਂ ਬਣੀਆਂ ਚੀਜ਼ਾਂ ਹੈਗੀਆਂ ਜਾਂ ਨੂਨ ਤੁਸੀਂ
ਜਿਵੇਂ ਖੰਡ ਆਪਾਂ ਕਹਿ ਦਈਏ ਜੀ, ਖੰਡ ਅੱਜ ਸਾਰੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੀ ਆ, ਹਨਾ?
ਬਿਲਕੁਲ ਬਿਲਕੁਲ। ਤੁਸੀਂ
ਲੋਕਾਂ ਨੇ ਸ਼ੱਕਰ, ਗੁੜ ਸ਼ੱਕਰ ਛੱਡਤਾ।
ਹਾਂ, ਸ਼ੱਕਰ ਯੂਜ਼ ਕਰੋ, ਗੁੜ ਯੂਜ਼ ਕਰੋ ਤੁਸੀਂ, ਇਹ ਕੀ ਕਹਿੰਦਾ ਇਹ?
ਬਿਲਕੁਲ ਜੀ।
ਹਨਾ, ਆਮ ਆਪਣੇ ਪਹਿਲਾਂ ਤੁਸੀਂ ਅੱਜ ਤੋਂ 30-40 ਸਾਲ ਪਹਿਲਾਂ ਸੁਣਿਆ ਸੀ ਕਿਸੇ ਦਾ ਹਾਰਟ ਦੀ ਪ੍ਰੋਬਲਮ ਆਈ ਹੈ ਬਜ਼ੁਰਗ ਨੂੰ, ਕਿਸੇ ਨੂੰ ਸ਼ੂਗਰ ਨਾਲ ਮਰ ਗਿਆ? ਪਤਾ ਹੀ ਨਹੀਂ ਸੀ ਲੋਕਾਂ ਨੂੰ ਬਿਮਾਰੀਆਂ ਦਾ ਨਾਂ ਹੀ ਹੁਣ ਪਤਾ ਲੱਗਿਆ ਵੀ ਆਹ ਬਿਮਾਰੀਆਂ ਤੇ ਦੇਸੀ ਚੀਜ਼ਾਂ ਵਰਤਦੇ ਸੀ ਲੋਕ।
ਲੱਗੇ ਨੇ। ਬਿਲਕੁਲ ਜੀ, ਬਿਲਕੁਲ। ਕੁਝ ਜਿਵੇਂ ਐਕਸਰਸਾਈਜ਼ ਵਗੈਰਾ ਘਟਾਤੀ ਹੈ ਨਾ, ਉਹ ਘਟਾਤਾ। ਬਿਲਕੁਲ ਭਰਾਵੋ, ਇਧਰਲੇ ਪਾਸੇ ਡਾਕਟਰ ਸਾਹਿਬ ਨੇ ਚਾਰਟ ਲਾਇਆ ਹੋਇਆ ਬਾਈ, ਜਿਹਦੇ ਵਿੱਚ ਯੋਗ ਆਸਨ ਦੇ ਸਾਰੇ ਆਪਾਂ ਕਹੀਏ ਵੀ ਪੋਜ਼ ਨੇ ਜਿਹੜੇ ਉਹ ਦਿੱਤੇ ਵੇ ਆਗੇ।
ਹਾਂਜੀ ਹਾਂਜੀ।
ਸੋ ਠੀਕ ਹੈ ਜੀ ਫਿਰ ਵੈਦ ਸਾਹਿਬ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਜਿਹੜਾ ਤੁਸੀਂ ਆਪਦਾ ਪੂਰਾ ਸਮਾਂ ਆਪਣੇ ਵੀਰਾਂ ਨੂੰ ਦੇਣ ਲੱਗੇ ਹੋਗੇ, ਹਨਾ?
ਹਾਂਜੀ।
ਬਿਲਕੁਲ ਜੀ।
ਇਹ ਮੇਰੇ ਵੱਡੇ ਭਰਾ ਨੇ, ਆਜੋ ਜੀ।
ਠੀਕ ਹੈ ਜੀ।
ਇਹਨਾਂ ਤੋਂ ਵੀ।
ਬਿਲਕੁਲ ਜੀ, ਬਿਲਕੁਲ। ਹਾਂ, ਆਪਣੇ ਭਾਈ ਸਾਹਿਬ ਨੇ ਬਾਈ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ ਮਾਈਕ ਦੇ ਦਈਏ ਜੀ, ਤੇ ਆਹ ਫੜ ਲਓ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਜੀ? ਚੜ੍ਹਦੀ ਕਲਾ ਜੀ?
ਹਾਂਜੀ, ਠੀਕ ਠਾਕ, ਚੜ੍ਹਦੀ ਕਲਾ ਜੀ।
ਬਿਲਕੁਲ ਜੀ। ਤੇ ਪਹਿਲਾਂ ਤਾਂ ਜੀ ਤੁਹਾਡਾ ਸਾਰੇ ਪਰਿਵਾਰ ਦਾ ਆਪਾਂ ਕਹੀਏ ਵੀ ਬਹੁਤ ਬਹੁਤ ਧੰਨਵਾਦ, ਹਨਾ, ਤੇ ਜਿਹੜਾ ਬਾਈ ਜੀ ਹੋਰਾਂ ਨੇ ਇਸ ਲਾਈਨ ਦੇ ਵਿੱਚ ਆਏ ਵੀ ਪਹਿਲਾਂ ਢਾਬੇ ਤੇ ਬੈਠੇ ਲੋਕਾਂ ਨੂੰ ਦਵਾਈਆਂ ਦਿੰਦੇ ਸੀਗੇ ਤੇ ਹੁਣ ਇਧਰਲੇ ਪਾਸੇ ਆਏ ਨੇ। ਤੁਸੀਂ ਕਿਵੇਂ ਮੰਨਦੇ ਹੋ ਬਾਈ, ਘਰ ਦੇ ਬੰਦੇ ਨੂੰ ਸਭ ਤੋਂ ਵੱਧ ਪਤਾ ਹੁੰਦਾ ਵੀ ਬੰਦੇ ਦੇ ਵਿੱਚ ਗੁਣ ਕਿੰਨਾ ਕੁ ਹੈ।
ਹਾਂਜੀ, ਦੇਖੋ ਜੀ, ਇਹਨਾਂ 'ਚ ਇਹ ਜਿਹੜਾ ਸੇਵਾ ਭਾਵਨਾ ਦਾ ਗੁਣ ਪਹਿਲਾਂ ਤੋਂ ਹੀ ਹੈ ਜੀ।
ਬਿਲਕੁਲ।
ਅਸੀਂ ਤਾਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਇਸ ਚੀਜ਼ ਨੂੰ।
ਠੀਕ ਹੈ।
ਸੋ ਹੁਣ ਇਹਨਾਂ ਦੇ ਬੱਚੇ ਵੀ ਵੈਲ ਸੈਟਲਡ ਨੇ ਕੈਨੇਡਾ ਦੇ ਵਿੱਚ।
ਠੀਕ ਹੈ।
ਸੋ ਇਹਨਾਂ 'ਚ ਇਹੀ ਸਲਾਹ ਹੋਈ ਸੀ, ਕਹਿੰਦੇ ਵੀ ਅਸੀਂ ਵੈਦ ਦੇ ਕੰਮ ਪਹਿਲਾਂ ਸਿੱਖਦੇ ਰਹੇ ਨੇ, ਇਹਨੂੰ ਮੰਨ ਲਓ ਘੱਟੋ ਘੱਟ ਪਹਿਲਾਂ ਕੋਰਸ ਕਰਿਆ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ। ਉਹ ਭਰਾਵੋ ਉੱਪਰ ਬਾਈ ਜੀ ਹੋਰਾਂ ਦਾ ਸਰਟੀਫਿਕੇਟ ਪਿਆ ਗਾ ਜਿਹੜਾ ਸ਼੍ਰੋਮਣੀ ਪੰਜਾਬੀ ਵੈਦ ਮੰਡਲ ਪੰਜਾਬ ਵੱਲੋਂ ਬਾਈ ਰਜਿਸਟਰ ਹੈਗਾ। ਸੋ ਬਾਈ ਜੀ ਤੁਹਾਡਾ ਧੰਨਵਾਦ ਬਹੁਤ ਬਹੁਤ, ਮਿਹਰਬਾਨੀ ਜੀ। ਦੇਖੋ ਬਾਈ, ਸਭ ਤੋਂ ਵੱਡੀ ਗੱਲ ਆ ਵੀ ਜਿੱਥੇ ਦੋ ਭਾਈ ਇਕੱਠੇ ਖੜੇ ਨੇ ਅੱਜ ਦੇ ਟਾਈਮ 'ਚ, ਹਨਾ, ਸਭ ਤੋਂ ਵੱਡੀ ਗੱਲ ਆ ਜੀ, ਦੋ ਭਾਈ ਇਕੱਠੇ ਖੜੇ ਨੇ, ਇਦੋਂ ਵੱਡੀ ਗੱਲ ਕੀ ਹੋ ਸਕਦੀ ਆ। ਸੋ ਠੀਕ ਹੈ ਜੀ ਵੈਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ।